ਫੀਸਾਂ ਦੀ।
ਅ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਜਿਹੜੀ ਹੈਗੀ ਸਪੇਨ ਦੀ ਸੰਗਤ ਵੱਲੋਂ ਸਾਨੂੰ ਦੋ ਲੱਖ ਰੁਪਈਆ ਜਿਹੜਾ ਹੈਗਾ ਵਾ ਉਹ ਭੇਜਿਆ ਗਿਆ ਸੀ ਤੇ ਅਸੀਂ ਚਾਲੀ ਉਹਨਾਂ ਬੱਚਿਆਂ ਦੀ ਚੋਣ ਕੀਤੀ ਆ ਜਿਹੜੇ ਬੱਚਿਆਂ ਦੇ ਪਿਤਾ ਨਹੀਂ ਹੈਗੇ। ਪਿਤਾ ਗਿਆ, ਭਵਿੱਖ ਗਿਆ, ਮਾਂ ਗਈ ਤੇ ਮਮਤਾ ਗਈ। ਇਹਨਾਂ ਵਿੱਚੋਂ ਕਰੀਬ ਚਾਲੀ ਦੇ ਚਾਲੀ ਬੱਚਿਆਂ ਵਿੱਚੋਂ ਇੱਕ ਦੋ ਬੱਚੇ ਆ ਜਿਨ੍ਹਾਂ ਦੀ ਮਦਰ ਨਹੀਂ ਹੈਗੀ, ਬਾਕੀ ਸਾਰੇ ਬੱਚੇ ਜਿਨ੍ਹਾਂ ਦੇ ਅ, ਪਿਤਾ ਇਸ ਦੁਨੀਆ ਵਿੱਚ ਨਹੀਂ ਹੈਗੇ, ਉਹਨਾਂ ਬੱਚਿਆਂ ਦੀ ਅਸੀਂ ਪਹਿਲ ਦੇ ਆਧਾਰ ਤੇ ਫੀਸ ਭਰਨੀ। ਹੁਣ ਹਜੇ ਹੋਰ ਪੱਚੀ ਤੀਹ ਹੋਰ ਸਾਡੇ ਕੋਲ ਬੱਚੇ ਨੇ ਜਿਨ੍ਹਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹੈਗੇ। ਸਾਡੀ ਕੋਸ਼ਿਸ਼ ਹੈਗੀ ਆ ਕਿ ਲੋੜਵੰਦਾਂ ਨੂੰ ਪਹਿਲ ਦਿੱਤੀ ਜਾਵੇ ਤੇ ਉਸ ਅ, ਅ, ਉਸ ਦੇ ਵਿੱਚ ਅਸੀਂ ਇਹਨਾਂ ਬੱਚਿਆਂ ਦੀ ਜਿਹੜੀਆਂ ਫੀਸਾਂ ਜਿਹੜੀਆਂ ਉਹ ਭਰ ਰਹੇ ਨੇ। ਅੱਜ ਅਸੀਂ ਚਾਲੀ ਬੱਚਿਆਂ ਨੂੰ ਕਰੀਬ ਪੰਜ ਪੰਜ ਹਜ਼ਾਰ ਰੁਪਈਆ, ਇਹਨੂੰ ਮੈਂ ਪਹਿਲੇ ਸਟੈਪ ਦੀ ਫੀਸ ਹੀ ਕਹਿ ਸਕਦੀ ਹਾਂ। ਬਾਕੀ ਗੁਰੂ ਮਹਾਰਾਜ ਜਾਣਦਾ ਜਾਂ ਸੰਗਤ ਜਾਣਦੀ ਹੈਗੀ ਆ ਕਿ ਉਹ ਸਾਨੂੰ ਕਿਸ ਤਰ੍ਹਾਂ ਅ, ਅ, ਪ੍ਰਬੰਧ ਕਰਕੇ ਦਿੰਦੇ ਨੇ। ਜਿਵੇਂ ਜਿਵੇਂ ਸਾਡੇ ਕੋਲੋਂ ਦਸਵੰਧ ਦਾ ਪ੍ਰਬੰਧ ਹੋਈ ਜਾਊਗਾ, ਉਵੇਂ ਉਵੇਂ ਅਸੀਂ ਬੱਚਿਆਂ ਦੀਆਂ ਫੀਸਾਂ ਭਰੀ ਜਾਵਾਂਗੇ, ਕਿਉਂਕਿ ਕਿਸੇ ਦੀ ਦਸ ਹਜ਼ਾਰ ਫੀਸ ਹੈ, ਕਿਸੇ ਦੀ ਪੰਦਰਾਂ ਹੈ, ਕਈਆਂ ਦੀ ਇਸ ਤੋਂ ਵੱਧ ਵੀ ਫੀਸਾਂ ਨੇਗੀਆਂ। ਪਰ ਅਸੀਂ ਚਾਹੁੰਦੇ ਹਾਂ ਕਿ ਕਮ ਸੇ ਕਮ ਪੰਜ ਪੰਜ ਹਜ਼ਾਰ ਦਾ ਜਿਹੜਾ ਪ੍ਰਬੰਧ ਹੈਗਾ ਉਹ ਸੰਗਤ ਜ਼ਰੂਰ ਕਰੇ, ਤਾਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹੜ੍ਹਾਂ ਵਿੱਚ ਵਹਿ ਗਈਆਂ ਨੇ, ਕਈਆਂ ਦੀਆਂ ਜ਼ਮੀਨਾਂ ਉਹਨਾਂ ਨੇ ਬੀਬੀਆਂ ਨੇ ਸਾਨੂੰ ਦੱਸਿਆ ਹੈਗਾ ਵਾ ਕਿ ਉਹਨਾਂ ਦੀਆਂ ਜ਼ਮੀਨਾਂ ਦਰਿਆਵਾਂ ਦੇ ਵਿੱਚ ਮਿਲ ਗਈਆਂ ਨੇਗੀਆਂ ਤੇ ਦਰਿਆ ਦੇ ਵਹਿਣ ਵਿੱਚ ਹੀ ਉਹਨਾਂ ਉਹ ਜਿਹੜੀ ਆ, ਅ, ਜ਼ਮੀਨ ਜਿਹੜੀ ਆ ਦਰਿਆ ਨੇ ਜਗ੍ਹਾ ਉੱਥੇ ਬਣਾ ਲਈ ਆ ਤੇ ਉੱਥੇ ਹੁਣ ਪਾਣੀ ਵਗ ਰਿਹਾ ਹੈਗਾ ਵਾ। ਬਹੁਤ ਔਖੀ ਘੜੀ ਹੈਗੀ ਆ ਇਹਨਾਂ ਲੋਕਾਂ ਦੇ ਉੱਤੇ, ਹੜ੍ਹ ਪੀੜਤਾਂ ਦੇ ਉੱਤੇ, ਜਿਨ੍ਹਾਂ ਨੇ ਆਪਣਾ ਅਗਲਾ ਜਗਾ- ਅ, ਅਗਲਾ ਗੁਜ਼ਾਰਾ ਕਿਵੇਂ ਕਰਨਾ। ਖਾਸ ਤੌਰ ਤੇ ਆ ਜਿਹੜੇ ਬੱਚੇ ਹੈਗੇ ਜਿਨ੍ਹਾਂ ਦੇ ਸਿਰਾਂ ਤੇ ਪਿਤਾ ਦਾ ਸਾਇਆ ਵੀ ਨਹੀਂ ਰਹੀ ਨਹੀਂ ਰਿਹਾ, ਜ਼ਮੀਨਾਂ ਵੀ ਹੜ੍ਹਾਂ 'ਚ ਵਹਿ ਗਈਆਂ ਨੇ, ਤਾਂ ਸੋਚੋ ਰੋਟੀ ਪਾਣੀ, ਬਾਕੀ ਖਰਚੇ, ਸਕੂਲਾਂ ਦੀਆਂ ਫੀਸਾਂ, ਹਰ ਇੱਕ ਚੀਜ਼ ਜਿਹੜੀਆਂ ਨੇ ਅ, ਜਿਉਂਦੇ ਜੀ ਜਿਹੜੀਆਂ ਹਰ ਇੱਕ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਕਈਆਂ ਦੇ ਘਰ ਵੀ ਵਹਿ ਗਏ ਨੇਗੇ। ਅ, ਬਹੁਤ ਬਹੁਤ ਧੰਨਵਾਦ ਹੈ। ਸੰਗਤਾਂ ਵੀ ਬਹੁਤ ਵੱਡੇ ਪੱਧਰ ਤੇ ਮਦਦ ਕਰ ਰਹੀਆਂ ਨੇ, ਅ, ਪਰ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹ ਜਿਹੜਾ ਸਾਡਾ ਫੀਸਾਂ ਦਾ ਪ੍ਰੋਜੈਕਟ ਹੈਗਾ ਇਹਦੇ ਵੱਲ ਵੀ ਸੰਗਤਾਂ ਧਿਆਨ ਦੇਣ। ਬੇਸ਼ੱਕ ਤੁਸੀਂ ਖੁਦ ਹੀ ਅ, ਜਿਹੜੀਆਂ ਹੈਗੀਆਂ ਨੇ ਸਾਨੂੰ ਚੈੱਕ ਭੇਜ ਸਕਦੇ ਜੇ, ਅਸੀਂ ਸਿੱਧੇ ਸਕੂਲਾਂ ਦੇ ਨਾਂ ਤੇ, ਜਾਂ ਸਾਡੇ ਕੋਲ ਸਕੂਲਾਂ ਦੇ ਨਾਂ ਲੈ ਲਓ, ਤੁਸੀਂ ਆਪ ਚੈੱਕ ਬਣਾ ਕੇ ਸਾਨੂੰ ਭੇਜੋ, ਜਾਂ ਖੁਦ ਸਾਡੇ ਕੋਲ ਫਾਰਮ, ਜਿਸ ਤਰ੍ਹਾਂ ਵੀ ਮਰਜ਼ੀ ਹੈਗਾ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੈਗਾ, ਜ਼ਰੂਰ ਸਾਥ ਦੇਵੋ ਇਹਨਾਂ ਬੱਚਿਆਂ ਦਾ, ਸਾਡਾ ਸਾਥ ਦੇਵੋ ਤਾਂ ਕਿ ਅਸੀਂ ਇਹਨਾਂ ਦੀਆਂ ਫੀਸਾਂ ਕੰਪਲੀਟ ਕਰ ਸਕੀਏ।
ਇਹਨਾਂ ਬੱਚਿਆਂ ਨੇ ਤੁਹਾਡੇ ਤੱਕ ਜਾਂ ਤੁਸੀਂ ਇਹਨਾਂ ਤੱਕ ਅਪਰੋਚ ਕਿਵੇਂ ਕੀਤੀ?
ਆ ਬਿਲਕੁਲ ਜੀ, ਜਦੋਂ ਹੜ੍ਹ ਆਏ ਤੇ ਮੈਂ ਮਹਿਸੂਸ ਕੀਤਾ ਕਿ ਅ, ਜਦੋਂ ਵੀਡੀਓ ਦੇਖੀਆਂ ਕਿ ਬਹੁਤ ਬੁਰਾ ਹਾਲ ਹੋ ਗਿਆ ਵਾ, ਪੰਜ ਪੰਜ ਛੇ ਛੇ ਫੁੱਟ ਸੱਤ ਸੱਤ ਫੁੱਟ ਜਿਹੜਾ ਹੈਗਾ ਪਾਣੀ ਆ ਚੁੱਕਿਆ ਹੈਗਾ ਵਾ, ਜ਼ਮੀਨਾਂ ਵਿੱਚ ਰੇਤਾ ਭਰ ਚੁੱਕੀ ਹੈਗੀ ਆ, ਬਹੁਤ ਬੁਰੇ ਹਾਲ ਹੈ, ਮਾਲ ਡੰਗਰ ਦਾ ਨੁਕਸ- ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਏ। ਤਾਂ ਅ, ਕਮਰਿਆਂ ਦੇ ਵਿੱਚ, ਮਕਾਨਾਂ ਦੇ ਵਿੱਚ ਜਿੱਥੇ ਪਾਣੀ ਆ ਗਿਆ, ਲੋਕਾਂ ਦੇ ਫਰਨੀਚਰ ਖਰਾਬ ਹੋ ਗਏ, ਫਰਿੱਜਾਂ ਖਰਾਬ ਹੋ ਗਈਆਂ, ਹਰ ਇੱਕ ਜ਼ਰੂਰਤ ਦਾ। ਤੁਸੀਂ ਜਦੋਂ ਪਾਣੀ ਆਉਂਦਾ ਹੈ ਤੁਹਾਨੂੰ ਦਸ ਪੰਦਰਾਂ ਮਿੰਟ ਪਹਿਲਾਂ ਜਾਂ ਅੱਧਾ ਘੰਟਾ ਪਹਿਲਾਂ ਪਤਾ ਲੱਗਦਾ, ਤੇ ਤੁਸੀਂ ਕਿੱਥੇ ਸਮਾਨ ਚੁੱਕ ਕੇ ਰੱਖ ਸਕਦੇ ਜੇ? ਕੋਈ ਵੀ ਜਗ੍ਹਾ ਨਹੀਂ ਹੈਗੀ। ਜੇ ਤੁਸੀਂ ਛੱਤ ਤੇ ਵੀ ਸਮਾਨ ਰੱਖੋਗੇ ਤੇ ਉੱਤੋਂ ਵੀ ਤੇ ਬਾਰਿਸ਼ ਹੋ ਰਹੀ ਹੈਗੀ ਹੈ ਨਾ, ਕਿੰਨਾ ਕੁ ਸਮਾਨ ਆਪਾਂ ਸੰਭਾਲ ਸਕਦੇ ਹੈਗੇ ਆ? ਤੇ ਉਹ ਜਦੋਂ ਸਾਰਾ ਹੀ ਸਮਾਨ ਖਰਾਬ ਹੋ ਗਿਆ, ਤਾਂ ਮੈਂ ਇੱਕਦਮ ਫੀਲ ਕੀਤਾ ਕਿ ਇਹ ਕੁਛ ਜੇ ਮੇਰੇ ਨਾਲ ਹੋ ਜਾਂਦਾ ਤੇ ਮੈਂ ਕੀ ਕਰਦੀ। ਤਾਂ ਜਦੋਂ ਇਹ ਤੁਸੀਂ ਦੂਜੇ ਦੀ ਟੀਸ ਆਪ ਮਹਿਸੂਸ ਕਰਦੇ ਹੋ ਤਾਂ ਫਿਰ ਉਹ ਤੁਹਾਨੂੰ ਦੂਜੇ ਦਾ ਦੁੱਖ ਨਹੀਂ, ਫਿਰ ਉਹ ਤੁਹਾਨੂੰ ਤਕਲੀਫ ਆਪਣੀ ਤਕਲੀਫ ਲੱਗਣ ਲੱਗ ਜਾਂਦੀ ਹੈ। ਤੇ ਜਦੋਂ ਮੈਂ ਇਹ ਆਪਣੇ ਤੇ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਸ ਟੀਸ ਦੇ ਵਿੱਚੋਂ ਆਪਣੇ ਆਪ ਹੀ ਇਹ ਜਿਹੜਾ ਹੈਗਾ ਵਾ ਸੋਚਿਆ ਕਿ ਸਾਡੀ ਜਿਹੜੀ ਸੰਸਥਾ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਹੈਗਾ ਵਾ, ਇਹ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਹੀ ਪ੍ਰਬੰਧ ਕਰ ਰਿਹਾ ਹੈਗਾ, ਤੇ ਕਿਉਂ ਨਾ ਇਹਨਾਂ ਬੱਚਿਆਂ ਦੀਆਂ ਵੀ ਜਿਹੜੇ ਹੜ੍ਹ ਹੜ੍ਹਾਂ ਤੋਂ ਪ੍ਰਭਾਵਿਤ ਬੱਚੇ ਨੇਗੇ, ਇਹਨਾਂ ਬੱਚਿਆਂ ਦੀ, ਇਹਨਾਂ ਪਰਿਵਾਰਾਂ ਦੀ ਬਾਂਹ ਫੜਦੇ ਹੋਏ ਅਸੀਂ ਇਹਨਾਂ ਬੱਚਿਆਂ ਦੀਆਂ ਫੀਸਾਂ ਦਾ ਪ੍ਰਬੰਧ ਕਰੀਏ।
ਐਜੂਕੇਸ਼ਨ ਨੂੰ ਲੈ ਕੇ ਸਰਕਾਰਾਂ ਦਾ ਰੋਲ ਕੀ ਦੇਖਦੇ ਹੋ?
ਬਿਲਕੁਲ ਜੀ, ਐਜੂਕੇਸ਼ਨ ਨੂੰ ਲੈ ਕੇ ਜੋ ਸਰਕਾਰਾਂ ਦਾ ਰੋਲ ਹੈਗਾ ਵਾ ਉਹ ਇਹ ਹੈਗਾ ਵਾ ਕਿ ਮਾਡਲ ਸਕੂਲ ਜਿਹੜੇ ਆ ਰੰਗਦਾਰ ਕੰਧਾਂ ਬਣਾ ਕੇ, ਰੰਗਦਾਰ ਕਮਰੇ ਬਣਾ ਕੇ, ਬਾਹਰੋਂ ਪੇਂਟ ਕਰਕੇ ਮਾਡਲ ਸਕੂਲ ਬਣਾ ਕੇ ਇੱਕ ਤਸਵੀਰ ਪੇਸ਼ ਕਰ ਦਿੱਤੀ ਜਾਵੇ। ਸਾਨੂੰ ਇਹੋ ਜਿਹੇ ਮਾਡਲ ਸਕੂਲਾਂ ਦੀ ਨਹੀਂ ਲੋੜ ਹੈਗੀ। ਟੁੱਟੀਆਂ ਹੀ ਛੱਤਾਂ ਹੋਣ ਭਾਵੇਂ, ਪਰ ਉਹਦੇ ਅੰਦਰ ਐਜੂਕੇਸ਼ਨ ਦੀ ਸਹੀ ਤਸਵੀਰ ਨਜ਼ਰ ਆਉਣੀ ਚਾਹੀਦੀ ਹੈ। ਸਕੂਲਾਂ ਵਿੱਚ ਟੀਚਰ ਪੂਰੇ ਹੋਣੇ ਚਾਹੀਦੇ ਹੈਗੇ ਆ। ਸਾਨੂੰ ਤੁਹਾਡੇ ਖਾਣਿਆਂ ਦੀ ਨਹੀਂ ਲੋੜ ਹੈਗੀ, ਬੱਚੇ ਘਰਾਂ ਤੋਂ ਹੀ ਰੋਟੀ ਖਾ ਕੇ ਆ ਸਕਦੇ ਆ, ਪਹਿਲਾਂ ਵੀ ਖਾਂਦੇ ਸੀ। ਸਾਨੂੰ ਵਧੀਆ ਐਜੂਕੇਸ਼ਨ ਚਾਹੀਦੀ ਆ, ਪੜ੍ਹਾਈ ਦਾ ਸਟੈਂਡਰਡ ਵਧੀਆ ਚਾਹੀਦਾ ਹੈ, ਟੀਚਰਾਂ ਸਟਾਫ ਪੂਰਾ ਚਾਹੀਦਾ ਹੈਗਾ। ਇੱਕ ਪੜ੍ਹਾਈ ਦਾ ਲੈਵਲ ਉੱਚਾ ਚੁੱਕੋ, ਨਾ ਕਿ ਕਮਰਿਆਂ ਨੂੰ ਪੇਂਟ ਕਰਕੇ ਮਾਡਲ ਸਕੂਲ ਤੁਸੀਂ ਬਣਾ ਦੇਵੋ।
ਕਈਆਂ ਵੱਲੋਂ ਕਿਹਾ ਗਿਆ ਕਿ ਇਹ ਫੀਸਾਂ ਦੀ ਜਗ੍ਹਾ, ਮਦਦ ਕਰਨ ਦੀ ਜਗ੍ਹਾ ਵਜ਼ੀਫੇ ਵੀ ਸਰਕਾਰੀ ਸਕੂਲਾਂ 'ਚ ਬੰਦ ਕਰ ਦਿੱਤੇ ਗਏ।
ਹਾਂ ਬਿਲਕੁਲ ਜੀ, ਇਹ ਬਹੁਤ ਬਦਕਿਸਮਤੀ ਹੈਗੀ ਆ ਕਿ ਸਰਕਾਰਾਂ ਦੇ ਆਪਣੇ ਹੀ ਢਿੱਡ ਭਰ ਜਾਣ ਤਾਂ ਬਹੁਤ ਵੱਡੀ ਗੱਲ ਹੈ। ਸਰਕਾਰ ਕੋਈ ਵੀ ਆਏ, ਉਹਨਾਂ ਦਾ ਰੋਲ ਇਸੇ ਤਰ੍ਹਾਂ ਦਾ ਹੀ ਰਹਿਣਾ ਹੈਗਾ ਵਾ। ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਇਹਨਾਂ ਬੱਚਿਆਂ ਦੀਆਂ ਫੀਸਾਂ ਭਰਨ ਤੇ ਹੋਰ ਵੀ ਜੋ ਜੋ ਇਹਨਾਂ ਦਾ ਨੁਕਸਾਨ, ਮਾਲ ਡੰਗਰ ਦਾ ਨੁਕਸਾਨ ਹੋਇਆ ਹੈ, ਫਸਲਾਂ ਦੇ ਨੁਕਸਾਨ ਹੋਇਆ, ਇਹਨਾਂ ਨੂੰ ਬਰਾਬਰ ਮੁਆਵਜ਼ੇ ਦਿੱਤੇ ਜਾਣ। ਜੇ ਸਰਕਾਰਾਂ ਨਹੀਂ ਕਰਦੀਆਂ ਤੇ ਫਿਰ ਗੁਰਸਿੱਖ ਸਿੱਖ ਦੀ ਬਾਂਹ ਜ਼ਰੂਰ ਫੜੇ।
ਆਖਰੀ ਕੁਐਸਚਨ ਨਹੀਂ, ਅਗਲੇ ਸਾਲ ਲਈ ਕੀ ਕਰੋਗੇ? ਇਸ ਵਾਰ ਤਾਂ ਤੁਸੀਂ ਫੀਸ ਭਰ।
ਹਾਂ ਬਿਲਕੁਲ ਜੀ, ਇਹ ਅਸੀਂ ਜਿਹੜੀਆਂ ਫੀਸਾਂ ਨੇ, ਜਿਹੜੀ ਹੁਣ ਫਸਲ ਖਰਾਬ ਹੋਈ ਆ, ਅਸੀਂ ਛੇ ਮਹੀਨਿਆਂ ਦੀਆਂ ਹੀ ਫੀਸਾਂ ਭਰ ਰਹੇ ਹਾਂ। ਉਸ ਤੋਂ ਬਾਅਦ ਅਪ੍ਰੈਲ ਵਿੱਚ ਕਣਕ ਆ ਜਾਣੀ ਆ, ਫਿਰ ਇਹ ਪਰਿਵਾਰ ਜਿਹੜੇ, ਜਿਵੇਂ ਕਿ ਇਹਨਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਨੇ ਉਹ ਸਿੱਖ ਸੰਗਤਾਂ ਨੇ ਵਾਹ ਕੇ ਖਾਦਾਂ ਦੀ ਵੀ ਮਦਦ ਕੀਤੀ ਆ, ਤੇਲ ਦੀ ਵੀ ਮਦਦ ਕੀਤੀ, ਸਾਡੇ ਅਸੀਂ ਵੀ ਸੰਗਤ ਦੇ ਰਾਹੀਂ ਜਿਹੜੀ ਹੈਗੀ ਆ ਉਹ ਮਦਦਾਂ ਕਰ ਰਹੇ ਨੇ। ਉਸ ਤੋਂ ਬਾਅਦ ਅਪ੍ਰੈਲ ਵਿੱਚ ਜਿਹੜਾ ਹੈਗਾ ਅਗਲਾ ਸਾਲ ਜਦੋਂ ਸ਼ੁਰੂ ਹੋਣਾ, ਗੁਰੂ ਮਹਾਰਾਜ ਕਿਰਪਾ ਕਰੇ ਇਹਨਾਂ ਦੀਆਂ ਆਪਣੀਆਂ ਫਸਲਾਂ ਹਰੀਆਂ ਭਰੀਆਂ ਹੋਣ ਤੇ ਇਹ ਫਿਰ ਜ਼ਿੰਦਗੀ 'ਚ ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰਨ। ਅਸੀਂ ਸਿਰਫ ਛੇ ਮਹੀਨਿਆਂ ਦੀ ਫੀਸ ਭਰਨ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਹੈਗੀ ਆ।